ਪਿੰਡ ਵਾਲਿਆਂ ਨੇ ਡੇਰਾ ਬਿਆਸ ਦੀ ਜ਼ਮੀਨ ਦੀ ਰਜਿਸਟਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਕਰਵਾਈ ਸੀ, ਜੋ ਬਾਅਦ ਵਿੱਚ ਡੇਰਾ ਮੁਖੀ ਨੇ ਬਦਲ ਕੇ ਆਪਣੇ ਨਾਮ ਕਰਵਾ ਲਈ। ਡੇਰਾ ਬਿਆਸ ਜੋ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੋਂ ਸ਼ੁਰੂ ਹੋਇਆ ਸੀ, ਹੌਲੀ-ਹੌਲੀ ਉਸਨੇ ਆਪਣੀਆਂ ਸਿੱਖਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਡੇਰੇ ਦੇ ਮੁਖੀ ਨੇ ਭਰੀ ਅਦਾਲਤ 'ਚ ਕਿਹਾ ਸੀ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇਸ਼ਟ ਨਹੀਂ ਮੰਨਦੇ, ਉਹਨਾਂ ਦਾ ਆਪਣਾ ਇੱਕ ਅਲੱਗ ਧਰਮ ਹੈ। ਡੇਰਾ ਬਿਆਸ radhasoami ਦੇ ਸ਼ਰਧਾਲੂਆਂ ਦੀ ਗਿਣਤੀ ਕਿੰਨੀ ਵੱਧ ਚੁੱਕੀ ਹੈ, ਇਸ ਬਾਰੇ ਦੱਸਣ ਦੀ ਲੋੜ ਨਹੀਂ। ਚੋਣਾਂ ਦਾ ਟਾਈਮ ਹੈ ਤੇ ਅਕਸਰ ਇਹਨਾਂ ਦਿਨਾਂ ਵਿੱਚ ਸਿਆਸੀ ਆਗੂਆਂ ਨੂੰ ਡੇਰੇ ਵਿੱਚ ਦੇਖਿਆ ਜਾਂਦਾ ਹੈ। ਇਹ ਡੇਰਾ ਬੇਸ਼ੱਕ ਅੱਜ ਸਾਰੀ ਦੁਨੀਆ ਵਿੱਚ ਫੈਲ ਚੁੱਕਿਆ ਹੈ, ਪਰ ਇਸ ਦੀ ਸ਼ੁਰੂਆਤ ਕਿਵੇਂ ਹੋਈ ਤੇ ਕਿਵੇਂ radhasoami ਡੇਰੇ ਨੂੰ ਵੱਡੇ ਪੱਧਰ ਤੇ ਲੋਕਾਂ ਨੇ ਅਪਣਾ ਲਿਆ, ਅੱਜ ਇਸ ਬਾਰੇ ਗੱਲ ਕਰਾਂਗੇ। ਸੰਨ 1861 ਵਿੱਚ ਸ਼ਿਵਦਿਆਲ ਅਤੇ ਉਹਨਾਂ ਦੀ ਪਤਨੀ ਨਰਾਇਣੀ ਦੇਵੀ ਉਰਫ ਰਾਧਾ ਨੇ ਇੱਕ ਫਿਰਕਾ ਚਲਾਇਆ, ਜਿਸ ਦਾ ਨਾਮ ਰੱਖਿਆ ਗਿਆ ਸਤਨਾਮ ਅਤੇ ਅਨਾਮੀ। ਅਤੇ ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਸ਼ਿਵਦਿਆਲ ਦਾ ਜਨਮ ਆਗਰੇ ਵਿਖੇ ਹੋਇਆ। ਇਹਨਾਂ ਦਾ ਪਰਿਵਾਰ ਸਿੱਖ ਧਰਮ ਨੂੰ ਮੰਨਦਾ ਸੀ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦਾ ਪਾਲਣ ਕਰਦੇ ਸਨ ਤੇ ਸ਼ਿਵਦਿਆਲ ਵੀ ਅਕਸਰ ਸਤਸੰਗ ਵਿੱਚ ਜਾਇਆ ਕਰਦਾ ਸੀ ਤੇ ਗੁਰੂ ਨਾਨਕ ਦੇਵ ਜੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਸੰਨ 1878 ਈਸਵੀ ਵਿੱਚ ਸ਼ਿਵਦਿਆਲ ਦੇ ਚਲਾਣੇ ਤੋਂ ਬਾਅਦ ਉਹਨਾਂ ਦੇ ਇੱਕ ਸ਼ਰਧਾਲੂ ਨੇ ਡੇਰੇ ਦਾ ਨਾਮ ਬਦਲ ਕੇ radhasoami ਰੱਖ ਦਿੱਤਾ। ਇਸ ਫਿਰਕੇ ਵਿੱਚ ਸ਼ਰਧਾਲੂ ਜੈਮਲ ਸਿੰਘ ਸੀ, ਜਿਸ ਦਾ ਪਿਛੋਕੜ ਸਿੱਖ ਧਰਮ ਨਾਲ ਸੰਬੰਧਿਤ ਸੀ ਤੇ ਪੇਸ਼ੇ ਵਜੋਂ ਉਹ ਇੱਕ ਫੌਜੀ ਸੀ। ਸੰਨ 1891 ਈਸਵੀ ਵਿੱਚ ਦਰਿਆ ਕੰਢੇ ਵਸੇ ਪਿੰਡ ਬਲਸਰਾਂ ਵਿਖੇ ਰਹਿਣ ਲੱਗ ਪਏ। ਬਲਸਰਾਂ ਪਿੰਡ ਦੇ ਲੋਕਾਂ ਨੇ ਸਰਦਾਰ ਜੈਮਲ ਸਿੰਘ ਦਾ ਸਾਧੂ ਸੁਭਾਅ ਦੇਖ ਕੇ ਇੱਕ ਸਾਂਝੀ ਜ਼ਮੀਨ ਉਹਨਾਂ ਨੂੰ ਧਰਮਸ਼ਾਲਾ ਬਣਵਾਉਣ ਲਈ ਦੇ ਦਿੱਤੀ, ਜਿਸ ਦੀ ਰਜਿਸਟਰੀ ਪਿੰਡ ਵਾਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਕਰਵਾਈ। ਪਰ ਆਗਰੇ ਵਾਲੇ ਡੇਰੇ ਦੀ ਸਿੱਖਿਆ ਗੁਰੂ ਗ੍ਰੰਥ ਸਾਹਿਬ ਮੁਤਾਬਿਕ ਨਹੀਂ ਸੀ। ਇਹ ਸ਼ਰਾਬ ਪੀਣ ਤੋਂ ਤਾਂ ਮਨਾ ਕਰਦੇ ਸਨ, ਪਰ ਹੁੱਕਾ ਪੀਣ ਤੇ ਕੋਈ ਪਾਬੰਦੀ ਨਹੀਂ ਸੀ। ਉਹ ਗੱਦੀ ਨਸ਼ੀਨ ਨੂੰ ਹੀ ਆਪਣਾ ਗੁਰੂ ਮੰਨਦੇ ਸਨ। ਪਰ ਬਿਆਸ ਵਿੱਚ ਬਣੀ ਧਰਮਸ਼ਾਲਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ, ਉਹਨਾਂ ਨੂੰ ਹੀ ਆਪਣਾ ਗੁਰੂ ਮੰਨਿਆ ਜਾਂਦਾ ਸੀ। ਜੈਮਲ ਸਿੰਘ ਦੇ ਚਲਾਣੇ ਤੋਂ ਬਾਅਦ ਬਾਬਾ ਸਾਵਤ ਸਿੰਘ ਨੂੰ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ। ਇਹਨਾਂ ਦਾ ਪਿਛੋਕੜ ਲੁਧਿਆਣੇ ਦੇ ਪਿੰਡ ਮਹਿਮਾ ਸਿੰਘ ਵਾਲਾ ਨਾਲ ਸੰਬੰਧਿਤ ਸੀ, ਜੋ ਕਿ ਇੱਕ ਸਿੱਖ ਪਰਿਵਾਰ ਵਿੱਚੋਂ ਸਨ। ਬਾਬਾ ਸਾਵਤ ਸਿੰਘ ਸਿੱਖ ਰੈਜੀਮੈਂਟ 14 ਵਿੱਚ ਬਤੌਰ ਸਿਵਲ ਇੰਜੀਨੀਅਰ ਕੰਮ ਕਰਦੇ ਸਨ। ਬਾਬਾ ਸਾਵਤ ਸਿੰਘ ਦੀ ਨੇੜਤਾ ਉਸ ਸਮੇਂ ਦੇ ਅਕਾਲੀ ਆਗੂ ਮਾਸਟਰ ਤਾਰਾ ਸਿੰਘ ਨਾਲ ਰਹੀ ਸੀ। ਸਾਵੰਤ ਸਿੰਘ ਨੇ 1948 ਤੱਕ ਲਗਾਤਾਰ 45 ਸਾਲ ਇਹ ਸੇਵਾ ਨਿਭਾਈ। ਸਾਵੰਤ ਸਿੰਘ ਆਪਣੇ ਤੋਂ ਬਾਅਦ ਇਹ ਗੱਦੀ ਕਿਰਪਾਲ ਸਿੰਘ ਨੂੰ ਦੇਣਾ ਚਾਹੁੰਦੇ ਸਨ, ਪਰ ਬਾਬਾ ਜੀ ਦੇ ਪੋਤੇ ਚਰਨ ਸਿੰਘ ਨੇ ਅਗਲਾ ਗੱਦੀ ਨਸ਼ੀਨ ਸਰਦਾਰ ਬਹਾਦਰ ਜਗਤ ਸਿੰਘ ਨੂੰ ਬਣਵਾ ਦਿੱਤਾ। ਸਰਦਾਰ ਬਹਾਦਰ ਜਗਤ ਸਿੰਘ 1948 ਤੋਂ 1951 ਯਾਨੀ ਕਿ ਲਗਭਗ 3-4 ਸਾਲ ਡੇਰੇ ਦੇ ਮੁਖੀ ਰਹੇ ਤੇ 1951 ਵਿੱਚ ਸਰਦਾਰ ਚਰਨ ਸਿੰਘ ਨੂੰ ਮੁਖੀ ਬਣਾਇਆ ਗਿਆ, ਜੋ ਕਿ ਬਾਬਾ ਸਾਵੰਤ ਸਿੰਘ ਦੇ ਪੋਤੇ ਸਨ ਅਤੇ ਉਹਨਾਂ ਨੇ ਪੇਸ਼ੇ ਵਜੋਂ ਵਕਾਲਤ ਦੀ ਸਿੱਖਿਆ ਹਾਸਲ ਕੀਤੀ ਹੋਈ ਸੀ। ਇਸੇ ਦੌਰਾਨ ਹੀ ਪਿੰਡ ਬਾਲਸਰਾਂ ਦੇ ਲੋਕ, ਜਿਨ੍ਹਾਂ ਨੇ ਧਰਮਸ਼ਾਲਾ ਬਣਵਾਉਣ ਲਈ ਜ਼ਮੀਨ ਜੈਮਲ ਸਿੰਘ ਨੂੰ ਦਿੱਤੀ ਹੋਈ ਸੀ ਤੇ ਇਸ ਦੀ ਰਜਿਸਟਰੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਕਰਵਾਈ ਹੋਈ ਸੀ, 1954 ਵਿੱਚ ਬਾਬਾ ਚਰਨ ਸਿੰਘ ਦੇ ਖਿਲਾਫ ਅੰਮ੍ਰਿਤਸਰ ਦੀ ਅਦਾਲਤ ਵਿੱਚ ਕੇਸ ਦਰਜ ਕਰਵਾਉਂਦੇ ਹਨ ਕਿ ਬਾਬਾ ਚਰਨ ਸਿੰਘ ਡੇਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਤੋਂ ਉਲਟ ਕਾਰ ਵਿਹਾਰ ਕਰ ਰਹੇ ਹਨ। ਪਿੰਡ ਦੇ ਲੋਕ ਚਾਹੁੰਦੇ ਸਨ ਕਿ ਇਸ ਡੇਰੇ ਦੀ ਜ਼ਮੀਨ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਹੈ, ਉਹਨਾਂ ਦੀਆਂ ਸਿੱਖਿਆਵਾਂ ਅਨੁਸਾਰ ਹੀ ਚਲਾਇਆ ਜਾਣਾ ਚਾਹੀਦਾ ਹੈ। ਪਰ ਬਾਬਾ ਚਰਨ ਸਿੰਘ ਨੇ ਅਦਾਲਤ ਵਿੱਚ ਕਿਹਾ ਕਿ ਉਹ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਨਹੀਂ ਮੰਨਦੇ, ਉਹਨਾਂ ਦਾ ਆਪਣਾ ਇੱਕ ਅਲੱਗ ਧਰਮ ਹੈ, ਜਿਸ ਦੇ ਅਨੁਸਾਰ ਹੀ ਉਹ ਲੋਕਾਂ ਵਿੱਚ ਸਿੱਖਿਆਵਾਂ ਦੇਣਗੇ। ਇਸ ਤੋਂ ਬਾਅਦ ਜੋ ਜ਼ਮੀਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਸੀ, ਪੰਜਾਬ ਸਰਕਾਰ ਵੱਲੋਂ ਲਿਆਂਦੇ ਨਵੇਂ ਐਕਟ ਅਨੁਸਾਰ ਉਹ ਜ਼ਮੀਨ ਬਾਬਾ ਚਰਨ ਸਿੰਘ ਦੇ ਨਾਮ ਹੋ ਗਈ, ਜਿਸ ਦਾ ਕਿ ਬਾਬਾ ਚਰਨ ਸਿੰਘ ਨੂੰ ਬਹੁਤ ਫਾਇਦਾ ਹੋਇਆ। ਬਾਬਾ ਚਰਨ ਸਿੰਘ ਨੇ ਇੱਕ ਸੁਸਾਇਟੀ ਬਣਾਈ, radhasoami ਸਤਸੰਗ ਬਿਆਸ ਸੁਸਾਇਟੀ, ਜਿਸ ਦੇ ਅਧਿਕਾਰ ਉਹਨਾਂ ਨੇ ਆਪਣੇ ਅਧੀਨ ਹੀ ਰੱਖ ਲਏ। ਚਰਨ ਸਿੰਘ ਦੇ ਸਮੇਂ ਹੀ ਡੇਰਾ ਬਿਆਸ ਅਤੇ ਉਸ ਦੇ ਸ਼ਰਧਾਲੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆਵਾਂ ਤੋਂ ਉਚੇਚੇ ਤੌਰ ਤੇ ਦੂਰ ਹੋ ਗਏ। ਚਰਨ ਸਿੰਘ 1990 ਤੱਕ ਡੇਰਾ ਮੁਖੀ ਰਹੇ ਅਤੇ ਅਗਲੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਬਣਾਇਆ, ਜੋ ਕਿ ਚਰਨ ਸਿੰਘ ਦੇ ਹੀ ਪੁੱਤਰੇ ਸਨ। ਬਾਬਾ ਗੁਰਿੰਦਰ ਸਿੰਘ ਨੇ ਲਾਰੈਂਸ ਸਕੂਲ ਸ਼ਿਮਲੇ ਤੋਂ ਪੜ੍ਹਾਈ ਕੀਤੀ ਅਤੇ ਹਾਇਰ ਐਜੂਕੇਸ਼ਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪ੍ਰਾਪਤ ਕੀਤੀ। ਵਿਦੇਸ਼ ਵਿੱਚ ਰਹਿ ਕੇ ਇਹਨਾਂ ਨੇ ਆਪਣੇ ਕਾਰੋਬਾਰ ਵੀ ਚਲਾਏ। ਬਾਬਾ ਗੁਰਿੰਦਰ ਸਿੰਘ ਸਭ ਤੋਂ ਘੱਟ ਉਮਰ ਦੇ ਡੇਰਾ ਮੁਖੀ ਬਣੇ, ਪਰ 2012 ਵਿੱਚ ਡੇਰੇ ਦੇ ਨਾਲ ਲੱਗਦੇ ਪਿੰਡ ਬੜੈਚ ਦੀ ਜ਼ਮੀਨ ਵਿੱਚ ਬਣੇ ਗੁਰਦੁਆਰਾ ਨੂੰ ਤੋੜਨ ਕਰਕੇ ਡੇਰਾ ਇੱਕ ਵਾਰ ਫਿਰ ਸੁਰਖੀਆਂ ਵਿੱਚ ਆਇਆ। ਸਿੱਖਾਂ ਨੇ ਇਸ ਦਾ ਵਿਰੋਧ ਕੀਤਾ ਤੇ ਨਾਲ ਹੀ ਇਲਜ਼ਾਮ ਲਾਏ ਕਿ ਡੇਰੇ ਨੇ ਨਾਲ ਲੱਗਦੇ ਲੋਕਾਂ ਦੀ ਜ਼ਮੀਨ ਧੱਕੇ ਨਾਲ ਆਪਣੇ ਨਾਮ ਕਰਵਾ ਲਈ ਹੈ। ਜਿਨ੍ਹਾਂ ਕਿਸਾਨਾਂ ਨੇ ਜ਼ਮੀਨ ਨਹੀਂ ਦਿੱਤੀ, ਉਹਨਾਂ ਨਾਲ ਡੇਰੇ ਵੱਲੋਂ ਧੱਕਾ ਕੀਤਾ ਗਿਆ। ਫਿਰ ਇਹ ਸਾਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਿਆ, ਜਿੱਥੇ ਡੇਰੇ ਨੂੰ ਬਰੀ ਕਰ ਦਿੱਤਾ ਗਿਆ ਤੇ ਡੇਰੇ ਦੇ ਮੁਖੀ ਵੱਲੋਂ ਦਰਬਾਰ ਸਾਹਿਬ ਪਹੁੰਚ ਕੇ ਮੱਥਾ ਟੇਕਿਆ ਗਿਆ ਤੇ ਜਥੇਦਾਰ ਦਾਦੂਵਾਲ ਨਾਲ ਮੁਲਾਕਾਤ ਵੀ ਕੀਤੀ ਗਈ। ਪਿੰਡ ਵੜੈਚ ਵਿਖੇ 2.5 ਕਿੱਲੇ ਜ਼ਮੀਨ ਡੇਰੇ ਤੋਂ ਛੁਡਵਾ ਕੇ ਗੁਰਦੁਆਰਾ ਸਾਹਿਬ ਬਣਾਉਣ ਲਈ ਦਿੱਤੀ ਗਈ। ਡੇਰੇ ਬਿਆਸ ਦੇ ਭਾਰਤ ਵਿੱਚ ਲਗਭਗ 4000 ਅਤੇ ਸੰਸਾਰ ਦੇ 91 ਦੇਸ਼ਾਂ ਵਿੱਚ ਸੈਂਟਰ ਚੱਲ ਰਹੇ ਹਨ। ਸਿਆਸੀ ਲੋਕਾਂ ਵੱਲੋਂ ਇਸ ਦੇ ਤਹਿਤ ਹੀ ਅਕਸਰ ਚੋਣਾਂ ਨੇੜੇ ਡੇਰੇ ਬਿਆਸ ਵਿਖੇ ਗੇੜੇ ਲਗਾਏ ਜਾਂਦੇ ਹਨ, ਕਿਉਂਕਿ ਇੱਕ ਵੱਡਾ ਵੋਟ ਬੈਂਕ ਡੇਰੇ ਨਾਲ ਜੁੜਿਆ ਹੋਇਆ ਹੈ। ਪਰ ਡੇਰੇ ਬਿਆਸ ਨੇ ਕਦੇ ਵੀ ਖੁੱਲ੍ਹੇ ਤੌਰ ਤੇ ਕਿਸੇ ਪਾਰਟੀ ਜਾਂ ਲੀਡਰ ਦੀ ਹਮਾਇਤ ਨਹੀਂ ਕੀਤੀ। ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਦਾਂ ਦੀਆਂ ਮੋਟੀਵੇਸ਼ਨਲ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।